ਬੀਤੇ ਦਿਨ Jalandhar ਦੇ ਵਡਾਲਾ ਪਿੰਡ ਵਿੱਚ ਸਥਿਤ ਡਿਫਰੈਂਟਲੀ ਏਬਲਡ ਬੱਚਿਆਂ ਦੇ ਚਾਨਣ ਵੋਕੇਸ਼ਨਲ ਅਤੇ ਸਕਿੱਲ ਟ੍ਰੇਨਿੰਗ ਸੈਂਟਰ ਵਿਖੇ ਇਸ ਵਾਰ Amarjit Singh Anand summer camp ਦਾ ਆਯੋਜਨ ਕੀਤਾ ਗਿਆ। ਇਸ ਸਮਰ ਕੈਂਪ ਵਿੱਚ ਸਭ ਤੋਂ ਪਹਿਲਾਂ ਇਹਨਾਂ ਬੱਚਿਆਂ ਵੱਲੋਂ ਭਾਵੁਕ ਮਨ ਨਾਲ ਸ਼ਰਧਾਂਜਲੀ ਅਰਪਿਤ ਕੀਤੀ ਗਈ। ਚਾਨਣ ਵੋਕੇਸ਼ਨਲ ਤੇ ਸਕਿੱਲ ਟ੍ਰੇਨਿੰਗ ਸੈਂਟਰ ਦੇ ਅਧਿਆਪਕਾਂ ਵੱਲੋਂ ਇਸ ਸਮਰ ਕੈਂਪ ਦੌਰਾਨ ਯੋਗਾ, ਭੰਗੜਾ, ਕੱਪੜੇ ਪ੍ਰੈਸ ਕਰਨਾ ਤੇ ਆਪਣੇ ਬਿਸਤਰੇ ਦੀ ਸਾਂਭ ਸੰਭਾਲ ਕਲਾ ਦੀ ਸਿਖਲਾਈ ਦਿੱਤੀ ਗਈ। ਇਸ ਸਮਰ ਕੈਂਪ ਮੌਕੇ Amarjit Singh ਆਨੰਦ ਦੀ ਪਤਨੀ ਉਪਿੰਦਰ ਕੌਰ ਆਨੰਦ, ਸਮਾਜ ਸੇਵੀ ਵਿਵੇਕ ਜੋਸ਼ੀ, ਚਾਨਣ ਵੋਕੇਸ਼ਨਲ ਅਤੇ ਸਕਿੱਲ ਟ੍ਰੇਨਿੰਗ ਸੈਂਟਰ ਦੇ ਸਕੱਤਰ ਮਨੀਸ਼ ਕੁਮਾਰ, ਵਿਵੇਕ ਅਗਰਵਾਲ, ਰਾਜਨ ਸਿਆਲ, ਸੁਖਮ ਕੌਰ ਅਤੇ ਡਾਕਟਰ ਕੁਲਦੀਪ ਸਿੰਘ ਅਤੇ ਸੋਨੀਆ ਬਤਰਾ ਮੁੱਖ ਤੌਰ ਤੇ ਮੌਜੂਦ ਰਹੇ।
ਕਰਦੇ ਆ, ਪੇਂਟਿੰਗ ਕਰਾਉਂਦੇ ਆ, ਜਿਵੇਂ ਪੇਂਟਿੰਗ ਕਰਾਉਂਦੇ, ਕਾਰਡ ਛਪਾਉਂਦੇ ਆ ਅਤੇ ਡਾਂਸ ਕਰਾਉਂਦੇ ਆ ਅਤੇ ਹੋਰ ਵੀ ਕਈ ਕਈ ਹੋਰ ਚੀਜ਼ਾਂ ਵੀ ਕਰਾਉਂਦੇ, ਪੇਂਟਿੰਗ ਕਰਾਉਂਦੇ ਆ।
ਤੁਹਾਡੀ ਫੇਵਰੇਟ ਕਿਹੜੀ ਐਕਟੀਵਿਟੀ, ਸਭ ਤੋਂ ਜ਼ਿਆਦਾ ਕਿਹੜੀ ਪਸੰਦ ਹੈ?
ਮੇਰੀ ਐਕਟੀਵਿਟੀ ਸਾਰੀ ਹੈ, ਸਾਰੀ ਮੈਨੂੰ ਪਸੰਦ ਹੈ।
ਸਾਰੇ। ਤੇ ਸਭ ਤੋਂ ਜ਼ਿਆਦਾ ਪਸੰਦ ਕਿਹੜੀ ਹੈ?
ਜਿਹੜੀ ਜਿਹੜੀ ਮਰਜ਼ੀ ਕਰਾ ਲਓ।
ਠੀਕ ਹੈ, ਤੇ ਅੱਜ ਕੀ ਕੀਤਾ?
ਅੱਜ ਆਪਾਂ ਡਾਂਸ ਕੀਤਾ, ਯੋਗਾ ਕੀਤੀ ਹੈ ਅਤੇ ਉਹ ਫੋਟੋ ਖਿਚਾਈਆਂ ਵਾ ਉੱਧਰ। ਉਹ ਮੈਨੂੰ ਵਧੀਆ ਲੱਗਦਾ ਇੱਥੇ ਆ ਕੇ।
ਸਾਕਸ਼ੀ।
ਹਾਂ, ਅੱਜ ਕੀ ਕੀਤਾ ਸਾਕਸ਼ੀ ਨੇ ਇੱਥੇ?
ਡਾਂਸ ਕੀਤਾ ਸਰ।
ਹੋਰ?
ਯੋਗਾ ਵੀ ਕੀਤਾ ਸਰ।
ਹੋਰ?
ਪ੍ਰੇ ਵੀ ਕੀ ਹੈ।
ਸਾਕਸ਼ੀ ਦੇ ਸਭ ਤੋਂ ਫੇਵਰੇਟ ਐਕਟੀਵਿਟੀ ਕਿਹੜੀ ਹੈ? ਕਿਹੜੀ ਪਸੰਦ ਹੈ ਸਭ ਤੋਂ ਜ਼ਿਆਦਾ?
ਡਾਂਸ ਵੀ ਬਹੁਤ ਪਸੰਦ ਹੈ ਸਰ।
ਕੋਈ ਗਾਣਾ ਸੁਣਾ ਦਿਓ।
अच्छे लगते हैं ये धरती।
ਅੱਛਾ, ਆਨੰਦ ਸਰ ਦੀ ਯਾਦ ਆਉਂਦੀ ਹੈ?
ਆਨੰਦ ਸਰ ਕੀ ਸਿਖਾਉਂਦੇ ਸੀ?
नहीं, रोना नहीं।
साक्षी, क्या पूछते सर?
नहीं साक्षी, रोना नहीं। बताओ, क्या सर करवाते थे आप?
सर क्या करवाते थे? सर क्या कहते थे?
बहुत अच्छा डांस किया सर ने। हाँ जी।
ਇੱਦਾਂ ਜੀ, ਸਾਨੂੰ ਕਾਫੀ ਸਾਲ ਹੋ ਗਏ ਇੱਥੇ ਅਤੇ ਬੱਚਾ ਮੇਰਾ ਜਿਹੜਾ ਹੈਗਾ ਉਹਦੀ ਕਾਫੀ ਪ੍ਰੋਗਰੈਸ ਅੱਛੀ ਹੋਈ ਹੈ ਇੱਥੇ ਨਾ। ਔਰ Amarjit Singh Anand ਦੀ ਬਹੁਤ ਮਿਹਨਤ ਹੈ ਉਹਨਾਂ ਦੀ, ਉਹਨਾਂ ਦੇ ਕਰਕੇ ਹੀ ਮਤਲਬ ਕਿ ਇੱਥੇ ਤੱਕ ਸਾਰਾ ਇਹ ਸੈਂਟਰ ਜਿਹੜਾ ਹੈਗਾ ਉਹਦੀ ਇੰਨੀ ਗਰੋਥ ਨਹੀਂ ਹੋਈ ਹੋਈ ਹੈ। ਅਦਰਵਾਈਜ਼ ਅਸੀਂ ਸੋਚ ਨਹੀਂ ਸਕਦੇ ਸੀਗੇ ਕਿ ਵੀ ਆਪਣੇ ਪੇਰੈਂਟਸ ਐਸੋਸੀਏਸ਼ਨ ਆਪਣਾ ਬਣਾ ਲਏਗੀ, ਕੁਛ ਐਸਾ ਵੱਡਾ ਉਪਰਾਲਾ ਕਰ ਲਏਗੀ। ਤੋ ਕਾਫੀ ਅੱਛਾ ਯਾਨੀ ਕਿ ਉਹਨਾਂ ਨੇ ਬੂਟਾ ਜਿਹੜਾ ਲਾਇਆ ਹੈਗਾ। ਹੁਣ ਕੋਸ਼ਿਸ਼ ਇਹੀ ਹੈਗੀ ਹੈ ਕਿ ਇਹਨੂੰ ਅਸੀਂ ਹੋਰ ਪਾਣੀ ਦਈਏ ਅਤੇ ਇਹਨੂੰ ਵੱਡਾ ਹੋਰ ਕਰੀਏ ਅਤੇ ਕਾਫੀ ਵਧੀਆ ਹੈਗਾ।
ਇਸ ਵਾਰ ਜਿਹੜਾ ਸਮਰ ਕੈਂਪ ਲੱਗਾ, ਉਹਦੇ ਬਾਰੇ ਕੀ ਕਹਿਣਾ?
ਸਮਰ ਕੈਂਪ ਨੇ ਬੱਚਿਆਂ ਨੇ ਕਾਫੀ ਐਨਰਜੈਟਿਕ ਰਿਹਾ ਜੀ, ਤੋ ਬੱਚਿਆਂ ਨੇ ਕਾਫੀ ਇੰਜੋਏ ਕੀਤਾ। ਭਾਵੇਂ ਇੰਨੀ ਗਰਮੀ ਸੀਗੀ, ਲੇਕਿਨ ਫਿਰ ਵੀ ਬੱਚੇ ਆਉਂਦੇ ਸੀ, ਮਤਲਬ ਕਹਿ ਕੇ ਆਉਂਦੇ ਸੀ ਕਿ ਨਹੀਂ, ਅਸੀਂ ਜਾਣਾ ਹੀ ਜਾਣਾ ਹੈਗਾ। ਸੋ ਕਾਫੀ ਅੱਛਾ ਬੱਚਿਆਂ ਨੇ ਕਈ ਕੁਝ ਸਿੱਖਿਆ ਇੱਥੇ ਅਤੇ ਚੇਂਜ ਤਾਂ ਹੈ ਹੀ ਹੈ, ਮਤਲਬ ਬੱਚਿਆਂ 'ਚ ਆਉਂਦੀ ਆਉਂਦੀ ਹੈ। ਆਪਣੇ ਆਪ ਬੱਚਿਆਂ ਨੂੰ ਲੱਗਦਾ ਵੀ ਹਾਂਜੀ, ਹੁਣ ਅਸੀਂ ਆਪਣੇ ਆਪ ਵੀ ਕੁਛ ਕਰੀਏ, ਅੰਦਰੋਂ ਫੀਲਿੰਗ ਆਉਂਦੀ ਹੈ।
ਤੇ ਉਹਨਾਂ ਤੋਂ ਬਾਅਦ ਕੁਝ ਮੁਸ਼ਕਿਲਾਂ?
ਮੁਸ਼ਕਿਲਾਂ ਬਹੁਤ ਆਈਆਂ ਜੀ। ਮੁਸ਼ਕਿਲਾਂ ਤਾਂ ਦੇਖੋ, ਉਹਨਾਂ ਦਾ ਜਾਣਾ ਹੀ ਅਕਸਮਾਤ ਸੀਗਾ। ਸਾਨੂੰ ਕਿਸੇ ਨੂੰ ਕੋਈ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਵੀ ਸਾਨੂੰ ਇੱਕਦਮ ਉਹ ਚਲੇ ਜਾਣਗੇ ਛੱਡ ਕੇ, ਜਦ ਕਿ ਸਾਰਾ ਦਾਰੋ ਮਦਾਰ ਉਹਨਾਂ 'ਤੇ ਹੀ ਸੀਗਾ। ਤਾਂ ਹੁਣ ਮੁਸ਼ਕਿਲਾਂ ਤਾਂ ਆਈਆਂ, ਪਰ ਉਹ ਕਹਿੰਦੇ ਨਾ ਕਿ ਉਹਦੇ ਅੱਗੇ ਕੀ ਕਹਿੰਦੇ, ਮੁਸ਼ਕਿਲਾਂ ਦੇ ਅੱਗੇ ਅਗਰ ਅਸੀਂ ਝੁਕ ਜਾਈਏ ਤਾਂ ਫਿਰ ਗੱਲ ਨਹੀਂ ਬਣ ਸਕਦੀ ਨਾ। ਇਸ ਕਰਕੇ ਫਾਈਟ ਅਸੀਂ ਕਰ ਰਹੇ ਹਾਂ ਔਰ ਇਹਨੂੰ ਚਲਾ ਰਹੇ ਹਾਂ।
ਚਾਨਣ ਔਰ ਮਿਸਟਰ ਅਮਰਜੀਤ ਨਾਲ ਅਸੀਂ ਮੇਰਾ ਖਿਆਲ 30 ਕੁ ਸਾਲਾਂ ਤੋਂ ਜੁੜੇ ਹੋਏ ਹਾਂ as a parent, as a volunteer also। ਤੇ ਇਹਨੂੰ ਅਸੀਂ ਕਹਿ ਲਓ ਕਿ ਜਦੋਂ ਚਾਨਣ ਸ਼ੁਰੂ ਹੋਇਆ, ਅਸੀਂ ਉਦੋਂ ਉਦੋਂ ਦੇ ਨਾਲ ਉਹਨਾਂ ਦੇ ਜੁੜੇ ਹੋਏ ਹਾਂ। ਭਾਜੀ ਨੂੰ ਮਿਸ ਅਸੀਂ ਬਹੁਤ ਕਰੀਦਾ, ਖਾਲੀ ਮਿਸ ਨਹੀਂ, ਇਹਨਾਂ ਦੀ ਗਾਈਡੈਂਸ, ਹਰ ਇੱਕ ਸਟੈਪ ਤੇ ਸਾਨੂੰ ਇਹਨਾਂ ਦੀ ਗਾਈਡੈਂਸ ਦੀ ਲੋੜ ਹੈ। ਪਰ ਉਹੀ ਪੁਰਾਣੀ ਗੱਲਾਂ ਯਾਦ ਕਰੀਦੀਆਂ ਜਦੋਂ ਅਸੀਂ ਇਕੱਠੇ ਬੈਠੀਦਾ ਸੀ, ਜੋ ਇਹਨਾਂ ਦੇ ਵਿਜ਼ਨ ਸੀਗਾ, ਜੋ ਇਹਨਾਂ ਦੀ ਏਮ ਆਬਜੈਕਟਿਵ ਸੀਗੇ, ਅਸੀਂ ਉਹ ਸੋਚ ਸੋਚ ਕੇ ਉਹ ਸਾਡਾ ਮਾਰਗਦਰਸ਼ਨ ਇੱਕ ਬਣਿਆ, ਜਿਹੜਾ ਉਹਨਾਂ ਦੀ ਪੁਰਾਣੀ ਵੀਡੀਓਜ਼ ਦੇਖੀ ਦੀਆਂ, ਜਿੱਥੇ ਉਹ ਗਾਈਡ ਕਰ ਰਹੇ ਸੀਗੇ, ਵਰਕਸ਼ਾਪਸ ਤੇ ਦੇਖਿਆ। ਹੁਣ ਅਸੀਂ ਉਹ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਐਜ਼ ਅ ਪੇਰੈਂਟ, ਪੇਰੈਂਟ ਨੇ ਤਾਂ ਬੱਚਿਆਂ ਵਾਸਤੇ ਡਿਸੇਬਿਲਟੀ ਸੈਕਟਰ 'ਚ ਕੰਮ ਕਰਨਾ ਹੀ ਕਰਨਾ, ਪਰ ਅਸੀਂ ਚਾਹੁੰਦੇ ਹਾਂ ਕਿ ਸੁਸਾਇਟੀ ਦੇ ਜਿਹੜੇ ਨਾਰਮਲ ਬੱਚੇ ਹੈਗੇ ਆ ਜਾਂ ਜਿਹੜੀ ਸੁਸਾਇਟੀ ਐਜ਼ ਅ ਹੋਲ ਸਾਨੂੰ ਸਪੋਰਟ ਕਰੇ, ਚਾਨਣ ਨੂੰ, ਉਹਦੇ ਬੱਚਿਆਂ ਨੂੰ ਔਰ ਡਿਸੇਬਿਲਟੀ ਸੈਕਟਰ ਨੂੰ ਐਜ਼ ਅ ਹੋਲ, ਅਸੈਸਿਬਿਲਿਟੀ ਬੱਚਿਆਂ ਨੂੰ ਮਿਲੇ, ਹਰੇਕ ਜਗ੍ਹਾ ਐਕਸੈਪਟੈਂਸ ਮਿਲੇ ਔਰ ਸਪੋਰਟ ਮਿਲੇ।
ਤੇ ਅਸੀਂ ਚਾਹਾਂਗੇ ਕਿ ਸਾਰੇ ਹੀ ਸਾਡੇ ਨਾਲ ਲੱਗਣ, ਚਾਨਣ 'ਚ ਵੀ ਆਉਣ, ਵਿਜ਼ਿਟ ਵੀ ਕਰਨ ਤੇ ਸਪੋਰਟ ਕਰਨ ਸਾਨੂੰ ਸਾਰਿਆਂ ਨੂੰ। Thank you so much.
ठीक।
बहुत अच्छा एक प्लेटफॉर्म है, मतलब कि यहाँ पे आके मेरे बच्चों ने बहुत कुछ सीखा। यहाँ पे आके मैं एक तरह से रिलैक्स हो गई हूँ कि मेरे बच्चों को एक अच्छा सा प्लेटफॉर्म मिल गया है जहाँ पे वो मतलब कि अपनी लाइफ अच्छे से स्पेंड कर सकता है। मैं भी यहाँ पे डेली आती हूँ। 1 ईयर मुझे हो गया यहाँ पे डेली आते हुए।
तो ਆਨੰਦ ਸਾਹਿਬ ਦੀ ਜਿਹੜੀ ਗਾਈਡੈਂਸ ਸੀਗੀ ਉਸ ਤਰ੍ਹਾਂ?
आनंद सर की तो क्या ही बात करें, बहुत थोड़ा टाइम बिताया मैंने उनके साथ, लेकिन जितना भी बताया बहुत ही अच्छा बिताया। उनकी बातें, उनकी याद, मतलब कि सब कुछ अभी भी माइंड में वैसे ही रहती है। उनके जैसा कोई ना कोई था, ना ही कोई होगा।
तो आज वो ये सेंटर में आके आपका, आप और आपका बच्चा कैसा लगता है, एक्सपीरियंस कैसा लगता है?
बहुत अच्छा एक्सपीरियंस है। इम्प्रूवमेंट की बात करें तो इम्प्रूवमेंट तो बहुत अच्छी हुई है। मतलब कि जैसे मेरा बच्चा पहले हाइपर हो जाता था, कहीं आना जाना नहीं था, कहीं उसकी सोसाइटी नहीं रही, यहाँ पे आके बहुत अच्छा टाइम स्पेंड हो जाता है।
ठीक।
Thank you.
ਤੇ ਬਹੁਤ ਅੱਛਾ ਲੱਗਾ ਅੱਜ ਜੋ Chaanan Vocational Centre, ਜਿੱਥੇ ਕਿ ਬਹੁਤ ਵੱਡੀ ਇਹ ਸੇਵਾ ਨਿਭਾ ਰਹੇ ਨੇ, ਬੱਚਿਆਂ ਦੀ ਤਨ ਮਨ ਧਨ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ। ਮੈਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਇਸੇ ਤਰ੍ਹਾਂ ਇਸ ਸੇਵਾ ਨੂੰ ਸਮਰਪਿਤ ਆਖਰੀ ਸਾਹ ਤੱਕ ਇਹ ਸੇਵਾ ਨਿਭਾਉਂਦੇ ਰਹਿਣ। ਪਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਕੋਲੋਂ ਸੇਵਾ ਲੈਂਦੇ ਰਹਿਣ ਅਤੇ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਦੋਨੋਂ ਬਖਸ਼ਣ। ਔਰ ਜਿੱਥੇ ਅਸੀਂ ਅੱਜ ਆਖਰੀ ਉਮੀਦ NGO ਦੀ ਸਮੁੱਚੀ ਟੀਮ ਵੱਲੋਂ ਅੱਜ ਇੱਥੇ ਵਿਜ਼ਿਟ ਕੀਤਾ, ਉੱਥੇ ਹੀ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਵੀ ਦਵਾਉਂਦੇ ਹਾਂ ਕਿ ਆਖਰੀ ਉਮੀਦ NGO ਜਿਸ ਦੀ ਕੋਈ ਉਮੀਦ ਨਹੀਂ। ਜਿਸ ਤਰ੍ਹਾਂ ਕਿ ਆਖਰੀ ਉਮੀਦ ਵੱਲੋਂ ਬਹੁਤ ਸਾਰੇ ਸਮਾਜ ਸੇਵਾ ਦੇ ਭਲਾਈ ਦੇ ਵਾਸਤੇ ਜੋ ਵੀ ਕੀਤਾ ਜਾਂਦਾ ਅੱਗੇ ਵੱਧ ਚੜ੍ਹ ਕੇ ਸਾਰੀ ਸੰਗਤ ਦੇ ਸਹਿਯੋਗ ਸਦਕਾ। ਔਰ ਅੱਜ ਵੀਰ ਜੀ ਹਰੀ ਅੱਜ ਸਾਡੇ ਵਿੱਚ ਨਹੀਂ ਰਹੇ, ਲੇਕਿਨ ਅੱਜ ਉਹਨਾਂ ਦੇ ਦੱਸੇ ਹੋਏ ਮਾਰਗ, ਉਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲ ਕੇ ਹੀ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ। ਔਰ ਮੈਨੂੰ ਬਹੁਤ ਅੱਛਾ ਲੱਗਾ ਆਪਣੀ ਟੀਮ ਦੇ ਨਾਲ ਮਿਲ ਕੇ। ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਆਖਰੀ ਉਮੀਦ NGO ਦੀ ਸਮੁੱਚੀ ਟੀਮ ਨੂੰ ਜਿੱਥੇ ਵੀ ਤੁਸੀਂ ਕਿਤੇ ਭੈਣ ਜੀ ਸੇਵਾ ਸਾਡੀ ਲਾਓਗੇ, ਅਸੀਂ ਤਨ ਮਨ ਧਨ ਦੇ ਨਾਲ ਹਮੇਸ਼ਾ ਹੀ ਤੁਹਾਡੇ ਨਾਲ ਤਤਪਰ ਖੜ੍ਹੇ ਹੋ ਕੇ ਇਹ ਸੇਵਾਵਾਂ ਨਿਭਾਵਾਂਗੇ। ਔਰ ਜੋ ਇਹ ਸੇਵਾ ਨਿਭਾ ਰਹੇ ਨੇ, ਜੋ ਅੱਜ ਬੱਚਿਆਂ ਦੇ ਵਿੱਚ ਅਸੀਂ ਆ ਕੇ ਇਹਨਾਂ ਦੇ ਵਿੱਚ ਵਿਜ਼ਿਟ ਕੀਤਾ, ਇਹਨਾਂ ਨੂੰ ਪਿਆਰ ਦੇਖਿਆ, ਇਹਨਾਂ ਦਾ ਮਤਲਬ ਜੋ ਮਸਾਲਿਆਂ ਦੇ ਉੱਤੇ ਕੰਮ ਕਰ ਰਹੇ ਨੇ ਔਰ ਸੋਚ ਰਹੇ ਕਿ ਸਾਡੀ ਆਖਰੀ ਉਮੀਦ NGO ਜੋ ਕਿ ਲੰਗਰ ਬਣਾ ਰਹੀ ਹੈ, ਖਾਣਾ ਦੇ ਰਹੀ ਹੈ, ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਔਰ ਅੱਜ ਤੋਂ ਬਾਅਦ ਮੈਂ ਇਹਨਾਂ ਨਾਲ ਵਿਜ਼ਿਟ ਕਰਕੇ ਭੈਣ ਜੀ ਨੂੰ ਦੱਸਾਂ ਕਿ ਸਾਰੇ ਮਸਾਲੇ ਸਾਡੀ NGO ਦੇ ਇਹਨਾਂ ਕੋਲੋਂ ਜਾਣਗੇ। ਔਰ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਮਿਲ ਕੇ ਇਸ ਵੋਕੇਸ਼ਨਲ ਨੂੰ ਸੀਜ਼ਨ ਨੂੰ ਇਹ ਜੋ ਇਹ ਪ੍ਰੋਗਰਾਮ ਲਗਾ ਰਹੇ ਨੇ, ਜੋ ਆਪਣੇ ਬੱਚਿਆਂ ਦੇ ਸਮਰ ਕੈਂਪ ਲਗਾ ਰਹੇ ਨੇ, ਜਿਸ ਤਰ੍ਹਾਂ ਕਿ ਆਖਰੀ ਉਮੀਦ NGO ਵੱਲੋਂ ਵੀ ਇੱਕ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ, ਜੋ ਕਿ 3 ਦਿਨ ਦਾ ਸਮਰ ਕੈਂਪ ਸੀ। ਚੌਥੇ ਦਿਨ ਬੱਚਿਆਂ ਨੂੰ ਵਾਟਰ ਪਾਰਕ ਲੈ ਕੇ ਜਾਇਆ ਗਿਆ। ਭੈਣ ਜੀ ਦਾ ਫੋਨ ਥੋੜ੍ਹਾ ਜਿਹਾ ਉਸ ਦਿਨ ਲੇਟ ਆਇਆ ਮੈਨੂੰ ਤੇ ਅਸੀਂ ਚਲੇ ਗਏ ਸੀ, ਔਨ the ਵੇ ਸੀਗੇ। ਅਸੀਂ ਸਪੈਸ਼ਲ ਇਹਨਾਂ ਬੱਚਿਆਂ ਵਾਸਤੇ ਕੁਛ ਨਾ ਕੁਛ ਇੰਤਜ਼ਾਮ ਕਰਕੇ ਇਹਨਾਂ ਨੂੰ ਵੀ ਐਜ਼ ਅ ਸਮਰ ਕੈਂਪ ਬੱਚਿਆਂ ਨੂੰ ਲੈ ਕੇ ਜਾਵਾਂਗੇ। ਔਰ ਤੁਸੀਂ ਸਾਰੀ ਸੰਗਤ ਮਿਲ ਕੇ ਅਰਦਾਸ ਕਰਨਾ, ਕਿਉਂਕਿ ਮੈਂ ਸੋਚਦਾ ਕਿ ਉਸ ਪਰਮਾਤਮਾ ਨੇ 84 ਲੱਖ ਜੂਨਾਂ ਬਾਅਦ ਇਹ ਸਾਨੂੰ ਮਨੁੱਖਾ ਦੇਹੀ ਦਿੱਤੀ ਹੈ। ਆਪਾਂ ਇਹਨਾਂ ਸਾਰਿਆਂ ਬੱਚਿਆਂ ਦੇ ਨਾਲ ਮਿਲ ਕੇ ਇੱਕ ਸਮਾਜ, ਇਹ ਬਹੁਤ ਵੱਡਾ ਸਾਡਾ ਪਰਿਵਾਰ ਹੈ। ਅਸੀਂ ਕਲਯੁਗੀ ਜੀਵ ਹਾਂ ਔਰ ਕਲਯੁਗ ਦੇ ਵਿੱਚ ਰਹਿੰਦੇ ਹਾਂ। ਅਸੀਂ ਬਹੁਤ ਜ਼ਿਆਦਾ ਸੈਲਫਿਸ਼ ਹੋ ਚੁੱਕੇ ਹਾਂ, ਅਸੀਂ ਆਪਣੇ ਪਰਿਵਾਰ ਬਾਰੇ ਸੋਚਦੇ ਹਾਂ, ਲੇਕਿਨ ਇਹ ਵੀ ਸਾਡਾ ਪਰਿਵਾਰ ਹੈ। ਜਦੋਂ ਤੁਸੀਂ ਇਹਨਾਂ ਦੇ ਨਾਲ ਆਓ, ਆਪਣੇ ਜਨਮ ਦਿਨ ਮਨਾਓ, ਆਪਣੇ ਬਜ਼ੁਰਗਾਂ ਦੀ ਕੋਈ ਤਰੀਕ ਆਉਂਦੀ ਹੈ ਇਹਨਾਂ ਦੇ ਬੱਚਿਆਂ ਦੇ ਵਿੱਚ, ਉਹ ਖੁਸ਼ੀਆਂ ਨੂੰ ਮਨਾਓ। ਉਹ ਖੁਸ਼ੀਆਂ, ਇਹਨਾਂ ਦੀਆਂ ਬਲੈਸਿੰਗਸ, ਇਹਨਾਂ ਦੀਆਂ ਦੁਆਵਾਂ ਜਦੋਂ ਤੁਹਾਡੇ ਘਰ ਜਾਣਗੀਆਂ ਤਾਂ ਤੁਹਾਡੇ ਘਰ ਬਹੁਤ ਸਾਰੀਆਂ ਖੁਸ਼ੀਆਂ ਆਉਣਗੀਆਂ। ਸੋ ਮੈਂ ਇੰਨਾ ਕਹਿੰਦਾ ਹੋਏ ਧੰਨਵਾਦ ਕਰਦਾ ਜਿਨ੍ਹਾਂ ਨੇ ਭੈਣ ਜੀ ਨੇ ਇੰਨਾ ਸਤਿਕਾਰ ਦਿੱਤਾ, ਬੁਲਾਇਆ ਸਾਨੂੰ, ਔਰ ਫਿਰ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਦੀ ਸਮੁੱਚੀ ਟੀਮ ਨੂੰ ਤੰਦਰੁਸਤੀ ਬਖਸ਼ੇ ਔਰ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਆਨੰਦ ਇੱਕ ਨਾਂ ਹੀ ਨਹੀਂ, ਸ਼ਖਸੀਅਤ ਸੀਗੇ। ਅਤੇ ਮੈਂ ਤਾਂ ਇਹ ਕਹੂੰਗਾ ਕਿ ਉਹਨਾਂ ਦਾ ਲਾਇਆ ਬੂਟਾ ਅੱਜ ਸਿਰੇ ਚੜ੍ਹ ਗਿਆ। ਅੱਜ ਮਸਾਲੇ ਦੀ ਯੂਨਿਟ ਵੀ ਤੁਸੀਂ ਦੇਖੀ ਹੈ, ਸਾਡੇ ਬੱਚੇ ਬਹੁਤ ਅੱਛੀ ਤਰ੍ਹਾਂ ਪਰਫੋਰਮ ਕਰ ਰਹੇ ਆ। ਹਰ ਇੱਕ ਬੱਚੇ ਦੀ ਯੂਨੀਕ ਐਬਿਲਿਟੀ ਨੂੰ ਆਪਾਂ ਚੈਰਿਸ਼ ਕਰ ਰਹੇ ਹਾਂ। ਮਨੀਸ਼ ਭਾਜੀ, ਤੇਜਪਾਲ ਸਰ, ਆਨੰਦ ਆਂਟੀ ਸਾਡੇ ਨਾਲ ਨੇ। ਉਹ ਪੂਰੇ ਮਾਰਗਦਰਸ਼ਨ, ਪੂਰੀ ਡੈਡੀਕੇਸ਼ਨ ਨਾਲ ਇਹ ਕੋਸ਼ਿਸ਼ ਕਰ ਰਹੇ ਕਿ ਇਹਨਾਂ ਬੱਚਿਆਂ ਦੀ ਜਿਹੜੀ ਐਬਿਲਿਟੀ ਨੂੰ ਹਾਈਲਾਈਟ ਕੀਤਾ ਜਾਏ ਅਤੇ ਆਨੰਦ ਸਰ ਦੇ ਸੁਪਨੇ ਨੂੰ ਪੂਰਾ ਕੀਤਾ ਜਾਏ, ਕਿਉਂਕਿ ਇਹ ਮਿਸ਼ਨ ਇੱਥੇ ਖਤਮ ਨਹੀਂ ਹੁੰਦਾ, ਇੱਥੇ ਮਿਸ਼ਨ ਸ਼ੁਰੂ ਹੁੰਦਾ। ਹੁਣ ਸਮਰ ਕੈਂਪ ਲਾਇਆ, ਬੱਚਿਆਂ ਨੂੰ ਅਲੱਗ ਅਲੱਗ ਐਕਟੀਵਿਟੀ ਕਰਾਈ, ਉਹਨਾਂ ਨੂੰ ਮੋਟਰ ਸਕਿੱਲਸ ਦੇ ਉੱਪਰ ਕੰਟਰੋਲ ਕਰਨਾ ਸਿਖਾਇਆ, yoga, meditation and dance classes ਲੱਗੀਆਂ। ਬਹੁਤ ਕੁਛ ਹੋ ਰਿਹਾ ਅਤੇ ਬਹੁਤ ਕੁਛ ਹੋਣਾ ਹੈ। ਅਤੇ ਹੁਣ ਮਸਾਲੇ ਦੀ ਯੂਨਿਟ, ਜਿਹੜੀ ਚਾਨਣ ਮਸਾਲਾ ਯੂਨਿਟ ਹੈ, ਉਹ ਚੱਲ ਰਹੀ ਹੈ। ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਕਿ ਇਹ ਪਿਓਰ ਅਤੇ ਸ਼ੁੱਧ ਮਸਾਲੇ ਆ ਅਤੇ ਇਹਨਾਂ ਦਾ ਜਿਹੜਾ ਡਿਸਟਰੀਬਿਊਸ਼ਨ ਹੈ ਉਹ ਹਰ ਘਰ 'ਚ ਹੋਣਾ ਚਾਹੀਦਾ, ਕਿਉਂਕਿ ਪਿਓਰ ਚੀਜ਼ ਅੱਜ ਕੱਲ੍ਹ ਨਹੀਂ ਮਿਲਦੀ ਅਤੇ ਸਾਡੇ ਬੱਚਿਆਂ ਨੇ ਇਹ ਪਿਓਰ ਇੰਟੈਂਸ਼ਨ ਨਾਲ ਬਣਾਏ ਹੈ। ਜਿੱਦਾਂ ਗੁਰਦੁਆਰੇ ਦਾ ਲੰਗਰ ਹੁੰਦਾ, ਉਹ ਬੜਾ ਟੇਸਟੀ ਹੁੰਦਾ, ਇਹ ਮਸਾਲਿਆਂ ਦਾ ਟੇਸਟ ਵੀ ਅਲੱਗ ਹੈ। ਤੁਸੀਂ ਅਜ਼ਮਾ ਕੇ ਦੇਖਿਓ ਸਰ, ਮੈਂ ਆਈ ਗਰੰਟੀ you ਕਿ ਇਹ ਡਿਫਰੈਂਟ ਚੀਜ਼ ਹੈ ਜਿਹੜੇ ਸਾਡੇ ਬੱਚੇ ਪੂਰੀ ਡੈਡੀਕੇਸ਼ਨ ਨਾਲ ਬਣਾ ਰਹੇ। ਅਤੇ ਇਹ ਮੈਸੇਜ ਤੁਹਾਡੇ ਵੈਬ ਚੈਨਲ ਰਾਹੀਂ ਮੈਂ ਹਰੇਕ ਘਰ 'ਤੇ ਪਹੁੰਚਾਉਣਾ ਚਾਹੁੰਦਾ ਕਿ ਇਹ ਆਨੰਦ ਸਰ ਦਾ ਸੁਪਨਾ ਨਹੀਂ, ਸਾਡਾ ਵੀ ਸੁਪਨਾ ਹੈ ਕਿ ਹਰ ਘਰ 'ਚ ਪਿਓਰ ਚੀਜ਼ ਮਿਲੇ ਅਤੇ ਹਰ ਚੀਜ਼ ਸ਼ੁੱਧ ਹੋ, ਔਰ ਸ਼ੁੱਧਤਾ ਦੇ ਨਾਲ ਆਪਾਂ ਇਹ ਸਮਾਜ 'ਚ ਮੈਸੇਜ ਦੇ ਦਈਏ ਕਿ ਇਹ ਬੱਚੇ ਡਿਸੇਬਲ ਨਹੀਂ, ਏਬਲ ਹੈਗੇ ਆ।
ਮੈਂ ਮਨੀਸ਼ ਅਗਰਵਾਲ, ਸੈਕਟਰੀ, ਚਾਨਣ ਐਸੋਸੀਏਸ਼ਨ। ਅੱਜ Chaanan Vocational Skill Centre ਦੇ ਵਿੱਚ ਅਸੀਂ ਸਮਰ ਕੈਂਪ ਲਗਾਇਆ ਸੀ 10 ਦਿਨ ਦਾ, ਜਿਹਦੇ ਵਿੱਚ 15 ਬੱਚੇ ਜਿਹੜੇ ਹੈ ਉਹਨਾਂ ਨੇ ਸਮਰ ਕੈਂਪ ਅਟੈਂਡ ਕੀਤਾ। ਸਮਰ ਕੈਂਪ ਦੌਰਾਨ ਉਹਨਾਂ ਨੇ ਵੱਖ-ਵੱਖ ਐਕਟੀਵਿਟੀਜ਼ ਕੀਤੀਆਂ, ਜਿਹਦੇ ਵਿੱਚ ਬੱਚਿਆਂ ਨੇ ਆਪਣੇ ਆਪ ਨੂੰ ਕਾਫੀ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਬੱਚੇ ਸਮਾਜ ਦਾ ਅਭਿੰਨ ਅੰਗ ਨੇ। ਜਿਸ ਤਰੀਕੇ ਨਾਲ ਆਪਾਂ ਆਪਣੇ ਨੋਰਮਲ ਬੱਚਿਆਂ ਨਾਲ ਵਿਵਹਾਰ ਕਰਦੇ ਆ, ਉਸੇ ਤਰੀਕੇ ਨਾਲ ਇਹਨਾਂ ਬੱਚਿਆਂ ਨਾਲ ਵੀ ਸਾਨੂੰ ਵਿਵਹਾਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਬੱਚੇ ਕੁਛ ਅਲੱਗ ਨਹੀਂ ਹੈ। ਇਹ ਅਲੱਗ ਐਬਿਲਿਟੀ ਜ਼ਰੂਰ ਹੈ ਇਹਨਾਂ ਕੋਲ, ਬਟ ਆਪਾਂ ਇਹਨਾਂ ਨੂੰ ਡਿਸੇਬਲ ਨਾ ਮੰਨੀਏ, ਆਪਾਂ ਇਹਨੂੰ ਉੱਦਾਂ ਹੀ ਮੰਨੀਏ ਜਿੱਦਾਂ ਆਪਾਂ ਬਾਕੀ ਬੱਚਿਆਂ ਬਰਾਬਰ ਮੰਨਦੇ ਹਾਂ। ਸਮਾਜ ਦੇ ਹਰ ਹਿੱਸੇ ਦੇ ਵਿੱਚ, ਹਰ ਫੰਕਸ਼ਨ ਦੇ ਵਿੱਚ, ਹਰ ਜਗ੍ਹਾ ਸਮਾਜ ਦੇ ਵਿੱਚ ਇਹਨੂੰ ਲੈ ਕੇ ਜਾਈਏ। ਇਹਨਾਂ ਨੂੰ ਰੂਟੀਨ ਦੀ ਐਕਟੀਵਿਟੀਜ਼ ਇੱਥੇ ਸਿਖਾਈਆਂ ਗਈਆਂ ਕਿ ਕਿੱਦਾਂ ਆਪਣੀ ਡੇਲੀ ਰੂਟੀਨ ਦੇ ਵਿੱਚ ਆਪਣੇ ਬਰਤਨ ਆਪਣੇ ਆਪ ਕਿਚਨ ਦੇ ਵਿੱਚ ਲੈ ਕੇ ਜਾਣੇ ਹੈ, ਆਪਣੀ ਬੈੱਡ ਤੋਂ ਉੱਠਣ ਤੋਂ ਬਾਅਦ ਚਾਦਰ ਕਿਵੇਂ ਤੁਸੀਂ ਤੈਅ ਲਗਾ ਕੇ ਆਪਣੇ ਕਬਰਡ ਦੇ ਵਿੱਚ ਰੱਖਣੀ ਹੈ, ਆਪਣੀ ਪਸੰਦ ਦੇ ਕੱਪੜੇ ਕਿਵੇਂ ਨਿਕਾਲ ਕੇ ਪਾਉਣੇ ਹੈ। ਇੱਦਾਂ ਦੀਆਂ ਡੇਲੀ ਐਕਟੀਵਿਟੀਜ਼ ਤੋਂ ਇਲਾਵਾ ਡਾਂਸ, ਯੋਗਾ ਔਰ ਅਲੱਗ-ਅਲੱਗ ਕ੍ਰੀਏਟਿਵ ਐਕਟੀਵਿਟੀਜ਼ ਬੱਚਿਆਂ ਨੂੰ ਸਿਖਾਈਆਂ ਗਈਆਂ, ਕਿਉਂਕਿ ਇਹਨਾਂ ਬੱਚਿਆਂ ਦੇ ਸਕਿੱਲਸ ਹੁੰਦੀਆਂ ਨੇ ਅਤੇ ਇਹਨਾਂ ਸਕਿੱਲਸ ਦੇ ਉੱਪਰ ਜਿੰਨਾ ਜ਼ਿਆਦਾ ਆਪਾਂ ਕੰਮ ਕਰਦੇ ਰਵਾਂਗੇ, ਜਿੰਨਾ ਜ਼ਿਆਦਾ ਇਹਨਾਂ ਨੂੰ ਮੌਕਾ ਦੇਵਾਂਗੇ, ਉਨਾ ਹੀ ਜ਼ਿਆਦਾ ਇਹ ਬੱਚੇ ਆਪਣੇ ਆਪ ਨੂੰ ਹੋਰ ਨਿਖਾਰਦੇ ਹੈ ਅਤੇ ਸਾਨੂੰ ਉਨੀ ਖੁਸ਼ੀ ਪ੍ਰਦਾਨ ਕਰਦੇ ਹੈ। ਇਸ ਕਰਕੇ ਇਸ ਸਮਰ ਕੈਂਪ ਦਾ ਅੱਜ ਕਲੋਜ਼ਿੰਗ ਸੈਰੇਮਨੀ ਸੀ, ਜਿਹਦੇ ਵਿੱਚ ਬੱਚਿਆਂ ਨੇ ਇਹ ਸਾਰਾ ਜੋ ਕੁਛ ਉਹਨਾਂ ਨੇ 15 ਦਿਨਾਂ ਦੱਸਿਆ, ਸਿੱਖਿਆ, ਉਹ ਆਪਣੇ ਪੇਰੈਂਟਸ ਨੂੰ ਵੀ ਨਾਲ ਦਿਖਾਇਆ ਕਰਕੇ thank you ਕਰਦੇ ਹਾਂ ਅਸੀਂ ਬੱਚਿਆਂ ਦਾ ਅਤੇ ਪੇਰੈਂਟਸ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਦਿਨਾਂ ਦੇ ਸਾਰਿਆਂ ਨੂੰ ਕੋਆਪਰੇਟ ਕੀਤਾ। Thank you.
Summer camp ਇਹਨਾਂ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ। ਇੱਕ ਤਾਂ ਬਾਹਰ ਦੇ ਜਿਸ ਤਰ੍ਹਾਂ ਅਸੀਂ ਬੁਲਾਉਂਦੇ ਹਾਂ ਸਾਰਿਆਂ ਨੂੰ, ਉਹ ਆਉਂਦੇ ਹੈ, ਬੱਚਿਆਂ ਨਾਲ ਇੰਟਰੈਕਟ ਹੁੰਦੇ ਆ, ਬੱਚੇ ਉਹਨਾਂ ਨਾਲ ਮਿਲ ਕੇ ਇੱਕ ਅਵੇਅਰਨੈਸ ਹੁੰਦੀ ਹੈ। ਅਤੇ ਆਨੰਦ ਸਾਹਿਬ ਹਰ ਸਾਲ ਲਗਵਾਉਂਦੇ ਹੁੰਦੇ ਸੀ ਸਮਰ ਕੈਂਪ। ਸੋ ਅਸੀਂ ਇਸ ਸਾਲ ਵੀ 17 ਜੂਨ ਤੋਂ ਲੈ ਕੇ 29 ਜੂਨ ਤੱਕ ਸਮਰ ਕੈਂਪ ਲਗਾਇਆ। ਇਸ ਵਿੱਚ ਅਲੱਗ-ਅਲੱਗ ਸਾਰੇ ਲੋਕ, ਜਿਸ ਤਰ੍ਹਾਂ ਵਿਵੇਕ ਅਗਰਵਾਲ ਆਏ, ਆਪਣਾ ਪਰਿੰਦੇ ਤੋਂ ਰਾਜਨ ਸਿਆਲ ਆਏ, ਉਸ ਤੋਂ ਪਹਿਲੇ ਬਾਨੀ ਆਈ, ਰੇਡੀਓ ਮਿਰਚੀ ਤੋਂ ਬਾਨੀ ਆਈ, ਅਤੇ ਸਭ ਨੇ ਅਲੱਗ-ਅਲੱਗ ਬੱਚਿਆਂ ਨੂੰ ਇੰਪਰੂਵਮੈਂਟ ਵਾਸਤੇ ਸਾਰੇ ਸਾਨੂੰ ਦੱਸਿਆ ਵੀ।
ਅਤੇ ਅਸੀਂ ਸਾਰਿਆਂ ਦਾ ਬਹੁਤ thanks ਕਰਦੇ ਹਾਂ ਅਤੇ ਇਸੇ ਤਰੀਕੇ ਹੀ ਆਸਤਾ ਆਸਤਾ ਅਸੀਂ ਆਨੰਦ ਸਾਹਿਬ ਦੇ ਸੁਪਨੇ ਨੂੰ ਉੱਤੇ ਤੋਂ ਉੱਤੇ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਮਸਾਲਿਆਂ ਦਾ ਵੀ ਨਵਾਂ ਯੂਨਿਟ ਲਗਾਇਆ ਹੈ ਅਤੇ ਅੱਗੋਂ ਵੀ ਹੋਰ ਬਹੁਤ ਕੁਛ ਕਰਨ 'ਤੇ ਮਨ ਹੈਗਾ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਵਾਸਤੇ ਰੈਜ਼ੀਡੈਂਸ਼ੀਅਲ ਦੀ ਕਿਸੇ ਤਰੀਕੇ ਹੋ ਜਾਏ ਕਿ ਸਾਡੇ ਬਾਅਦ ਸਾਡੇ ਬੱਚਿਆਂ ਦਾ ਕੌਣ ਹੈ। ਆਨੰਦ ਸਾਹਿਬ ਦਾ ਇਹ ਬੜਾ ਵੱਡਾ ਸੁਪਨਾ ਸੀਗਾ ਅਤੇ ਦੇਖੋ ਉਹ ਵੀ ਪੂਰਾ ਹੋਏਗਾ। ਕੋਈ ਨਾ ਕੋਈ ਮਿੱਤਰ, ਸੱਜਣ, ਦਿਆਲੂ, ਕੋਈ ਰੱਬ ਦਾ ਪਿਆਰਾ ਆਏਗਾ ਅਤੇ ਉਹ ਸਾਡੀ ਬਾਂਹ ਫੜੇਗਾ। ਅਸੀਂ ਇਸੇ ਉਮੀਦ ਨਾਲ ਸਾਰਿਆਂ ਅੱਗੇ thanks ਕਰਦੇ ਹਾਂ।